Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਸਤਾਈਵੀਂ। ਸਤਿਗੁਰੂ ਜੀ ਦਾ ਸਿੱਖਾਂ ਨੂੰ ਉਪਦੇਸ਼। ਜਿਸ ਸਮੇਂ ਬਾਦਸ਼ਾਹ ਤੁਰ ਗਿਆ ਤਾਂ ਸਤਿਗੁਰੂ ਜੀ ਦੇ ਕੋਲ ਬੈਠੇ ਸਿੰਘਾਂ ਨੇ ਸਵਾਲ ਕੀਤਾ, ਮਹਾਰਾਜ, ਬਾਦਸ਼ਾਹ ਦੇ ਮਨ ਦੀ ਦਸ਼ਾ ਕੀ ਸੀ? ਉਹ ਕੀ ਕਰਨਗੇ? ਕੀ ਸਿੱਖਾਂ ਨੂੰ ਦੁੱਖ ਤਾਂ ਨਹੀਂ ਉਠਾਉਣਾ ਪਵੇਗਾ? ਸਿੱਖਾਂ ਦੀਆਂ ਇਹ ਗੱਲਾਂ ਸੁਣ ਕੇ ਸਾਹਿਬਾਂ ਨੇ ਕਿਹਾ, ਸਿੰਘੋ, ਚਿੰਤਾ ਨਾ ਕਰੋ। ਅਕਾਲ ਪੁਰਖ ਦਾ ਭਾਣਾ ਜੋ ਵਰਤਣਾ ਹੈ, ਉਹ ਸਿੰਘਾਂ ਦੇ ਹੱਕ ਦਾ ਵਰਤਣਾ ਹੈ। ਬਾਦਸ਼ਾਹ ਦਾ ਸਿਰ ਫਿਰਨ ਵਾਲਾ ਹੈ। ਉਹ ਦਿੱਲੀ ਪੁੱਜੇਗਾ, ਓਨੇ ਚਿਰ ਨੂੰ ਅਸਾਡੇ ਸਿੰਘ ਸਰਹੰਦ ਮਾਰ ਲੈਣਗੇ। ਇਹ ਕ੍ਰੋਧ ਨਾਲ ਪੰਜਾਬ ਨੂੰ ਜਾਵੇਗਾ, ਲਾਹੌਰ ਜਾ ਕੇ ਪਾਗਲ ਹੋ ਕੇ ਮਰ ਜਾਵੇਗਾ। ਹਾਂ, ਸਿੰਘਾਂ ਨੂੰ ਜ਼ਰੂਰ ਸਵੈ ਸਤਿਕਾਰ ਵਾਸਤੇ ਹਿੰਮਤ ਕਰਨੀ ਪਵੇਗੀ। ਇੱਕ ਸਿੰਘ ਨੇ ਸਵਾਲ ਕੀਤਾ, ਮਹਾਰਾਜ, ਧਰਮ ਦੇ ਰਾਜ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ? ਇਸ ਦਾ ਉੱਤਰ ਸਤਿਗੁਰੂ ਜੀ ਨੇ ਇਉਂ ਦਿੱਤਾ, ਧਰਮ ਦੇ ਰਾਜ ਵਿੱਚ ਕਿਸੇ ਮਨੁੱਖ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਵਾਹਿਗੁਰੂ ਦੇ ਪੁੱਤਰ ਸਮਝ ਕੇ ਸਮਾਨਤਾ ਦੇ ਲਾਭ ਪਹੁੰਚਾਉਣੇ ਚਾਹੀਦੇ ਹਨ। ਤੰਗ ਕਰਕੇ, ਤਲਵਾਰ ਦਿਖਾ ਕੇ, ਭੁੱਖੇ ਮਾਰ ਕੇ, ਇਸਤਰੀਆਂ ਦੀਆਂ ਨਿਰਾਦਰੀਆਂ ਕਰਕੇ ਕਿਸੇ ਨੂੰ ਆਪਣੇ ਧਰਮ ਵਿੱਚ ਸ਼ਾਮਲ ਨਹੀਂ ਕਰਨਾ ਚਾਹੀਦਾ, ਜਿਵੇਂ ਮੁਸਲਮਾਨ ਕਰਦੇ ਹਨ। ਮੁਸਲਮਾਨ ਹਾਕਮਾਂ ਦਾ ਵਤੀਰਾ ਕਸਾਈਆਂ, ਬੁੱਚੜਾਂ ਤੇ ਜ਼ਾਲਮਾਂ ਵਾਲਾ ਹੈ। ਹਰ ਇੱਕ ਦੇ ਧਾਰਮਿਕ ਗ੍ਰੰਥ ਤੇ ਪੂਜਨੀਕ ਅਸਥਾਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਮਜ਼ਹਬੀ ਤਅੱਸੁਬ ਦਾ ਤਾਪ ਮਨ ਨੂੰ ਨਹੀਂ ਚੜ੍ਹਾਉਣਾ ਚਾਹੀਦਾ। ਜਿਹੜੇ ਇਸ ਤਰ੍ਹਾਂ ਕਰਦੇ ਹਨ, ਉਹ ਮਾੜਾ ਕਰਦੇ ਹਨ। ਖਾਲਸਾ ਰਾਜ ਵਿੱਚ ਨਾ ਕਿਸੇ ਦੀ ਇੱਜ਼ਤ ਲੁੱਟੀ ਜਾਵੇਗੀ ਤੇ ਨਾ ਕਿਸੇ ਦੀ ਪੂੰਜੀ। ਸਾਰੇ ਨਿਰਭੈਤਾ, ਸਵੈ ਅਭਿਮਾਨ, ਖੁਸ਼ਹਾਲੀ ਤੇ ਸੁਤੰਤਰਤਾ ਭਰੇ ਜੀਵਨ ਆਸਰੇ ਜਿਉਣਗੇ। ਪਰਜਾ ਬੜੀ ਸੁਖੀ ਹੋਵੇਗੀ। ਇੱਕ ਸਿੰਘ, ਮਹਾਰਾਜ, ਖਾਲਸਾ ਧਰਮ ਤੇ ਪੰਥ ਵਿੱਚ ਵਾਧਾ ਕਿਸ ਤਰ੍ਹਾਂ ਹੋਵੇਗਾ? ਸਤਿਗੁਰੂ ਜੀ, ਸਿੰਘਾਂ ਦਾ ਵਾਧਾ ਹੋਵੇਗਾ। ਧਰਮ, ਕਿਰਤ, ਨਾਮ ਜਪਣ, ਮਿਲ ਕੇ ਚੰਗੇ ਕਰਮ ਕਰਨ ਅਤੇ ਲੋਕਾਂ ਦੀ ਸੇਵਾ ਕਰਨ ਨਾਲ ਅਕਾਲ ਪੁਰਖ ਐਸੀ ਬਰਕਤ ਪਾਵੇਗਾ ਕਿ ਲੋਕ ਆਪੇ ਹੀ ਖਾਲਸਾ ਪੰਥ ਵਿੱਚ ਸ਼ਾਮਲ ਹੁੰਦੇ ਜਾਣਗੇ। ਮੁਗਲ ਦਿਨੋਂ ਦਿਨ ਪਰਜਾ ਨੂੰ ਤੰਗ ਕਰਨਗੇ, ਸਿੰਘ ਪਰਜਾ ਦੀ ਰਾਖੀ ਕਰਨਗੇ। ਉਹ ਸਿੰਘ, ਮਹਾਰਾਜ, ਆਪ ਨੇ ਬੰਦਾ ਸਿੰਘ ਨੂੰ ਕਿਹਾ ਹੈ ਕਿ ਉਹ ਵਿਆਹ ਨਾ ਕਰਾਵੇ। ਕੀ ਸਿੰਘ ਵਿਆਹ ਨਹੀਂ ਕਰਾਇਆ ਕਰਨਗੇ? ਸਤਿਗੁਰੂ ਜੀ, ਹੇ ਗੁਰਮੁਖ ਜਨ, ਸਿੰਘਾਂ ਦਾ ਸਿੱਖਾਂ ਵਿੱਚ ਗ੍ਰਹਿਸਥ ਧਰਮ ਪ੍ਰਧਾਨ ਧਰਮ ਹੈ। ਸਿੱਖੀ ਉਦਾਸੀਆਂ ਤੇ ਸੰਨਿਆਸੀਆਂ, ਤਿਆਗੀਆਂ ਦਾ ਟੱਬਰ ਨਹੀਂ। ਗ੍ਰਹਿਸਥ ਕਿਰਤ ਤੇ ਰਾਜ ਦੇ ਹੁੰਦਿਆਂ ਹੋਇਆਂ ਵੀ ਤਿਆਗੀ ਧਰਮ ਤਪਸਵੀ ਹੋਣਾ ਸਿੱਖੀ ਦਾ ਨਿਸ਼ਾਨਾ ਹੈ।
ਬੰਦਾ ਸਿੰਘ ਨੂੰ ਇਸ ਕਰਕੇ ਵਰਜਿਆ ਹੈ ਕਿ ਉਹ ਯੁੱਧ ਕਰਨ ਵਾਸਤੇ ਜਾ ਰਿਹਾ ਹੈ, ਤਕੜੇ ਵੈਰੀ ਨਾਲ ਟਾਕਰਾ ਹੈ। ਕੀ ਪਤਾ ਇਹ ਯੁੱਧ ਕਿੰਨਾ ਚਿਰ ਰਹਿਣਾ ਹੈ। ਯੁੱਧਾਂ ਦੇ ਸਮੇਂ ਵਿਆਹ ਨਹੀਂ ਕੀਤੇ ਜਾਂਦੇ। ਵਿਆਹ ਸ਼ਾਂਤੀ ਦੇ ਸਮੇਂ ਦੇ ਖੇਲ ਹਨ। ਦੂਸਰਾ, ਬੰਦਾ ਸਿੰਘ ਜਥੇਦਾਰ ਹੈ। ਜੇ ਜਥੇਦਾਰ ਵਿਆਹ ਕਰੇਗਾ ਤਾਂ ਸਾਥੀ ਸਿੰਘ ਵੀ ਸ਼ਕਤੀ ਨੂੰ ਹਾਸਲ ਕਰਨ ਸਮੇਂ ਛੇਤੀ ਹੀ ਵਿਆਹ ਕਰਨਗੇ, ਟੱਬਰਦਾਰੀ ਵਿੱਚ ਰੁੱਝ ਜਾਣਗੇ। ਫਿਰ ਕਿਵੇਂ ਯੁੱਧ ਹੋਣਗੇ ਤੇ ਕਿਵੇਂ ਰਾਜ ਹੋਵੇਗਾ? ਸੂਰਮਿਆਂ ਵਿੱਚ ਜੇ ਲਿੰਗ ਵਾਸ਼ਨਾ ਵੱਧ ਜਾਵੇ ਤਾਂ ਇਸ ਦਾ ਨਤੀਜਾ ਬਹੁਤ ਮਾੜਾ ਨਿਕਲਦਾ ਹੈ। ਸੈਨਿਕ ਫਿਰ ਪਰਾਈਆਂ ਬਹੂ ਬੇਟੀਆਂ ਵੱਲ ਦੇਖਣ ਲੱਗ ਜਾਂਦੇ ਹਨ। ਮੇਰਾ ਸਿੰਘ ਕਿਸੇ ਤੁਰਕਣੀ ਨਾਲ ਨਾ ਵਿਆਹ ਕਰੇਗਾ ਤੇ ਨਾ ਧੱਕੇ ਨਾਲ ਸੰਗ ਕਰੇਗਾ। ਬੰਦਾ ਸਿੰਘ ਨੂੰ ਲੜਾਈ ਲੜਨ ਬਦਲੇ ਰੋਕਿਆ ਹੈ, ਹੋਰ ਕੋਈ ਕਾਰਨ ਨਹੀਂ। ਸਿੰਘ ਵਿਆਹ ਕਰਨਗੇ ਜਿਵੇਂ ਪਿੱਛੇ ਕਰਦੇ ਆਏ ਹਨ। ਸੰਤਾਨ ਉਤਪਤੀ ਕਰਨਾ ਵਾਹਿਗੁਰੂ ਦੇ ਭਾਣੇ ਅਨੁਸਾਰ ਹੈ। ਇਸ ਤਰ੍ਹਾਂ ਕਈ ਸਿੰਘ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਰਹੇ ਤੇ ਸਤਿਗੁਰੂ ਜੀ ਉਹਨਾਂ ਨੂੰ ਯੋਗ ਉੱਤਰ ਉਪਦੇਸ਼ ਦੀ ਮੂਰਤ ਵਿੱਚ ਬਖਸ਼ਦੇ ਰਹੇ। ਜਿਸ ਅਸਥਾਨ ਤੇ ਸਤਿਗੁਰੂ ਜੀ ਨਦੀ ਕਿਨਾਰੇ ਬੈਠੇ ਸਨ ਤੇ ਜਿੱਥੇ ਬਾਦਸ਼ਾਹ ਦਾ ਹੀਰਾ ਨਦੀ ਵਿੱਚ ਸੁੱਟਿਆ ਸੀ, ਉਸ ਦਾ ਨਾਮ ਹੀਰਾ ਘਾਟ ਰੱਖਿਆ ਤੇ ਹੁਣ ਆਲੀਸ਼ਾਨ ਗੁਰਦੁਆਰਾ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।